ਚਲੋ ਸਟਾਰਟ ਕਰੋ ਗੱਡੀ। ਠੀਕ ਆ, ਰੋਡ ਖਾਲੀ ਆ। ਅਗਲਾ ਮੋੜ ਕੱਟਣਾ ਆਪਾਂ, ਰਾਈਟ
ਹਾਂ, ਰਾਈਟ।
ਰਾਈਟ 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 ਆਹ ਵਾਲਾ ਚੈੱਕ ਕਰਨਾ, ਸ਼ੀਸ਼ਾ ਵੀ ਦੇਖਣਾ ਆ ਤਾਂ ਅੱਗੇ ਵੀ ਦੇਖਣਾ। ਰੋਡ ਖਾਲੀ ਆ ਤਾਂ ਗੱਡੀ ਕੱਟਣੀ ਆ, ਅੱਧੇ ਕਲੱਚ ਤੇ ਗੱਡੀ ਕੱਟਣੀ ਆ, ਠੀਕ ਆ।
ਹਾਂਜੀ। ਹਾਂਜੀ।
ਆਪਣੇ ਸਾਈਡ ਨਹੀਂ ਛੱਡਣੀ ਆ, ਯਾਨੀ ਕਿ ਲੈਫਟ ਸਾਈਡ ਤੇ ਗੱਡੀ ਰੱਖਣੀ, ਚਾੜ ਕੇ ਕੱਟਣੀ ਆ। ਠੀਕ ਆ, ਸਿੱਧੀ ਕਰਨੀ ਗੱਡੀ ਸਿੱਧੀ, ਹਾਂ ਸਹੀ ਆ। ਅੱਗੇ ਫੇਰ ਰਾਈਟ ਜਾਣਾ ਆ, ਟੀ ਪੁਆਇੰਟ ਆ, ਦੋਨਾਂ ਪਾਸੇ ਦੇਖਣਾ ਆ। ਕਲੱਚ ਸਾਰਾ ਦੱਬੋ ਪਹਿਲਾਂ, ਇੱਥੇ ਗੱਡੀ ਲੈ ਕੇ ਆਓ, ਪਹਿਲਾਂ ਬ੍ਰੇਕ ਲਾ ਲਓ।
ਹਾਂਜੀ।
ਇੱਧਰੋਂ ਵੀ ਚੈੱਕ ਕਰਨਾ ਰੋਡ। ਚਲੋ ਠੀਕ ਆ, ਖਾਲੀ ਆ, ਕੱਟੋ। ਸ਼ੀਸ਼ਾ ਦੇਖ ਲਿਆ, ਓਕੇ ਆ।
ਹਾਂਜੀ।
ਇੱਥੇ ਰੁਕੋ, ਪਿੱਛੇ ਦੇਖੋ ਰੋਡ ਖਾਲੀ ਆ।
ਹਾਂਜੀ।
ਚਲੋ ਵੀ ਓਵਰਟੇਕ ਕਰੋ ਇਹਨਾਂ ਨੂੰ, ਕਰੋ ਗੱਡੀ। ਇੰਡੀਕੇਟਰ ਹਾਂ ਬੰਦ, ਠੀਕ ਆ। ਦੂਸਰਾ ਗੇਅਰ ਚਲੋ ਪਾਓ, ਛੱਡੋ ਕਲੱਚ। ਸ਼ੀਸ਼ੇ ਦੇਖਣੇ ਪੈਣੇ ਆ, ਠੀਕ ਆ। ਜਦੋਂ ਵੀ ਗੱਡੀ ਮੂਵ ਕਰਨੀ ਆ, ਸ਼ੀਸ਼ਾ ਦੇਖ ਕੇ ਮੂਵ ਕਰਨੀ ਆ, ਸ਼ੀਸ਼ੇ ਤੋਂ ਬਗੈਰ ਦੇਖ ਕੇ ਗੱਡੀ ਨਹੀਂ ਮੂਵ ਕਰਨੀ ਆ, ਕਿਉਂਕਿ ਇਹ ਨਾ ਹੋਵੇ ਕਿ ਗੱਡੀ ਉੱਤੇ ਮੂਵ ਕਰਦੇ ਕੋਈ ਓਵਰਟੇਕ ਕਰਦਾ ਹੋਵੇ, ਗੱਡੀ ਲੱਗੇ, ਹਨਾ।
ਹਾਂਜੀ। ਹਾਂਜੀ।
ਬਾਕੀ ਜੇ ਜਗ੍ਹਾ ਹੈਗੀ ਆ ਤਾਂ ਗੱਡੀ ਕੱਢ ਲੈਣੀ, ਨਹੀਂ ਜਗ੍ਹਾ ਹੈਗੀ ਆ ਗੱਡੀ ਸਟਾਪ ਕਰ ਦੇਣੀ ਆ।
ਹਾਂਜੀ।
ਫਾਸਲਾ ਪਤਾ ਕਿੰਨਾ ਬਣਾ ਕੇ ਰੱਖਣਾ ਅਗਲੇ ਤੋਂ,
ਹਾਂਜੀ। ਹਾਂਜੀ, ਉਹ ਪਤਾ।
ਯਾਨੀ ਕਿ ਟਾਇਰ ਦੱਸਣੇ ਚਾਹੀਦੇ ਅਗਲੇ ਦੇ।
ਟਾਇਰ।
ਰਾਈਟ ਇੰਡੀਕੇਟਰ ਲਾਓ, ਹਾਈਵੇ ਤੇ ਜਾਣਾ, ਪਿੱਛੇ ਦੇਖ ਕੇ, ਨਾਲੇ ਟਰੱਕ ਆਉਂਦਾ ਮੂਹਰੇ, ਉਹਦਾ ਵੀ ਖਿਆਲ ਰੱਖਣਾ। ਪਿੱਛੇ ਖਾਲੀ ਰੋਡ,
ਹਾਂਜੀ।
ਮੂਹਰੇ ਗੱਡੀ ਦੇਖ ਕੇ ਮੂਵ ਕਰੋ ਗੱਡੀ ਇੱਧਰ ਨੂੰ। ਹਾਈਵੇ ਤੇ ਵੀ ਦੇਖ ਕੇ ਚੜ੍ਹਨੀ, ਉੱਤੇ ਨਹੀਂ ਚੜ੍ਹ ਦੇਣੀ ਹੈ। ਦੇਖੋ ਇੱਧਰੋਂ ਸ਼ੀਸ਼ਾ, ਕਰੋ ਗੱਡੀ ਇੱਧਰ ਨੂੰ, ਅੱਧਾ ਕਲੱਚ ਛੱਡੋ, ਬਸ ਚੈੱਕ ਕਰ ਲਿਆ ਸੀ।
ਹਾਂਜੀ।
ਤੇ ਸ਼ੀਸ਼ੇ ਵਿੱਚ ਨਾ ਰੋਡ ਦੇ ਧੌਣ ਘੁਮਾ ਕੇ ਦੇਖ ਲਈਦਾ ਹੁੰਦਾ, ਕਿਉਂਕਿ ਜਦੋਂ ਗੱਡੀ ਟੇਢੀ ਹੋ ਜਾਂਦੀ ਕਈ ਵਾਰ ਸ਼ੀਸ਼ੇ ਵਿੱਚ ਨਹੀਂ ਦੀਦਾ ਹੁੰਦਾ।
ਹਾਂਜੀ।
ਹੁਣ ਆਹ ਲਾਈਨ ਚੇਂਜ ਕਰਨੀ ਆ, ਸ਼ੀਸ਼ਾ ਦੇਖ ਕੇ ਮਾੜੀ ਮਾੜੀ ਗੱਡੀ ਮੂਵ ਕਰਨੀ ਤੁਹਾਨੂੰ, ਪਿੱਛੇ ਦੇਖ ਕੇ ਕਾਹਲੀ ਨਹੀਂ ਕਰਨੀ ਹੈ।
ਹਾਂਜੀ।
ਜੇ ਰੋਡ ਖਾਲੀ ਹੈ ਤਾਂ ਮੂਵ ਕਰਨੀ ਮਾੜੀ ਮਾੜੀ, ਉਹ ਵੀ ਬਹੁਤ ਘੱਟ ਹੀ, ਜ਼ਿਆਦਾ ਨਹੀਂ ਮੂਵ ਕਰਨੀ। ਬਸ ਠੀਕ ਹੈ, ਚੱਲੀ ਜਾਣ ਦੇ, ਲਾਈਨ ਦੇ ਅੰਦਰ ਰੱਖਿਆ ਹੋਣਾ। ਗੇਅਰ ਚੇਂਜ ਕਰੋ ਤਾਂ ਤੀਜਾ ਗੇਅਰ ਬਹੁਤ ਸਪੀਡ ਜ਼ਿਆਦਾ ਹੋਈ ਆ, ਛੱਡੋ ਕਲੱਚ। ਹੁਣ ਅਗਲਾ ਮੋੜ ਆਪਾਂ ਲੈਫਟ ਕੱਟਣਾ ਆ।
ਹਾਂਜੀ।
ਇੰਨੀ ਦੂਰੀ ਤੋਂ ਇੰਡੀਕੇਟਰ ਲਾਓ
ਹਾਂਜੀ।
ਆਰਾਮ ਨਾਲ। ਸ਼ੀਸ਼ਾ ਵੀ ਚੈੱਕ ਕਰਨਾ।
ਹਾਂਜੀ।
ਕਿਹੜਾ ਦੇਖਿਆ ਸ਼ੀਸ਼ਾ? ਦੇਖ ਲਾ, ਠੀਕ ਹੈ। ਲੈਫਟ ਖਾਲੀ ਆ, ਚਲੋ ਫਿਰ ਲੈ ਕੇ ਆਓ। ਇਹ ਕਈ ਥੱਲੇ ਓਵਰਟੇਕ ਕਰਦੇ ਹੁੰਦੇ ਆ, ਤੁਹਾਨੂੰ ਦੱਸਿਆ ਹੀ ਆ।
ਹਾਂਜੀ।
ਸਾਰੇ ਪਾਸੇ ਨਿਗਾਹ ਰੱਖਣੀ ਹੈ। ਬੰਦ ਕਰ ਦਿਓ ਇੰਡੀਕੇਟਰ, ਠੀਕ ਆ। ਬਸ ਜ਼ਿਆਦਾ ਨਾ ਇੱਧਰ ਨੂੰ ਕਰਿਓ, ਹੌਲੀ ਰੱਖਿਓ ਇੱਥੇ।
ਹਾਂਜੀ।
ਉਹਦਾ ਬ੍ਰੇਕਰ ਹੀ ਆ ਤਾਂ ਛੋਟਾ ਹੀ ਆ, ਦੋਨਾਂ ਪਾਸੇ ਦੇਖ ਕੇ। ਆ ਵੀ ਆ ਬ੍ਰੇਕਰ ਬਣੇ ਹੋਏ ਜਿਹੜੇ ਛੋਟੇ ਛੋਟੇ ਜਿਹੇ ਆ, ਬਸ ਇਹਨਾਂ ਤੋਂ ਆਪਾਂ ਇੱਧਰ ਹੀ ਗੱਡੀ ਰੱਖਣੀ ਆ।
ਹਾਂਜੀ। ਹਾਂਜੀ।
ਬਾਕੀ ਕਿਸੇ ਨੇ ਓਵਰਟੇਕ ਕਰਨਾ ਤਾਂ ਉਹਨੇ ਇੱਧਰ ਓਵਰਟੇਕ ਕਰੀ ਜਾਣਾ।
ਹਾਂਜੀ।
ਅਗਲਾ ਮੋੜ ਆਪਾਂ ਰਾਈਟ ਕੱਟਣਾ ਆ, ਤੇ ਜਦੋਂ ਰਾਈਟ ਮੋੜ ਮੂਹਰੇ ਗੱਡੀ ਦੇਖ ਕੇ, ਪਿੱਛੇ ਦੇਖ ਕੇ, ਜ਼ਿਆਦਾ ਨਾ ਕਰਿਓ ਇੱਧਰ ਨੂੰ ਗੱਡੀ ਦੇ ਪਿੱਛੇ।
ਹਾਂਜੀ।
ਜਦੋਂ ਰਾਈਟ ਕੱਟੂਗੇ, ਜਿਹੜਾ ਪਹਿਲਾ ਮੋੜ ਆ ਇਹ ਆਉਣ ਲਈ ਆ, ਅਗਲਾ ਮੋੜ ਜਾਣ ਲਈ ਆ।
ਹਾਂਜੀ।
ਰੇਹ ਛੱਡ ਦਿਓ, ਰਾਈਟ ਇੰਡੀਕੇਟਰ, ਕਲੱਚ ਦੱਬੋ, ਨਾਲੇ ਬ੍ਰੇਕ ਲਾਓ। ਇੱਥੇ ਮੂਹਰੇ ਬ੍ਰੇਕਰ ਬਹੁਤ ਆ। ਗੇਅਰ ਕੱਢ ਦਿਓ, ਪਹਿਲਾ ਗੇਅਰ। ਚੈੱਕ ਕਰੋ ਰੋਡ ਪਿੱਛੇ ਦੇਖੋ, ਉਹ ਅਗਲਾ ਕਲੱਚ ਛੱਡੋ, ਇਹ ਆਉਣ ਲਈ ਆ
ਅੱਛਾ, ਹੋ ਗਈ।
ਤੇ ਅਗਲਾ ਜਾਣ ਲਈ ਆ। ਪਿੱਛੇ ਦੇਖੋ, ਚੈੱਕ ਕਰੋ, ਰੋਡ ਖਾਲੀ ਆ।
ਹਾਂਜੀ। ਹਾਂਜੀ।
ਅੱਧੇ ਕਲੱਚ ਤੇ ਮੋੜ ਕੱਟਣਾ, ਮੂਹਰੇ ਵੀ ਗੱਡੀ ਦੇਖ ਕੇ। ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ। ਚਲੋ ਚਲੋ ਕਰੋ ਸਿੱਧੀ ਗੱਡੀ। ਅੱਗੇ ਫੇਰ ਰੋਕਣੀ ਹੈ ਗੱਡੀ ਤੁਸੀਂ, ਇੰਡੀਕੇਟਰ ਬੰਦ ਕਰੋ। ਅੱਗੇ ਸਟਾਪ ਕਰਨੀ ਹੁਣ ਗੱਡੀ। ਅੱਗੇ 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 ਲੈ ਕੇ ਜਾਓ ਥੋੜੀ ਹੋਰ। ਇਹ ਕਲੱਚ ਮਾੜੀ ਹੋਰ ਅੱਗੇ ਲੈ ਕੇ ਜਾਓ। ਸਟਾਪ। ਹੁਣ ਉੱਧਰ ਵੀ ਚੈੱਕ ਕਰਨਾ, ਇੱਧਰ ਵੀ ਚੈੱਕ ਕਰਨਾ, ਰੋਡ ਖਾਲੀ ਹੋਵੇ ਫੇਰ ਗੱਡੀ ਲੈ ਕੇ ਜਾਣੀ। ਥੋੜੀ ਹੋਰ ਅੱਗੇ ਨੂੰ ਕਰੋ ਗੱਡੀ, ਥੋੜੀ ਜਿਹੀ ਹੋਰ ਕਰਿਓ ਅੱਗੇ ਨੂੰ। ਹਾਂ, ਫੇਰ ਸਟਾਪ ਕਰੋ ਗੱਡੀ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਕਲੀਅਰ ਹੋ ਜਾਵੇ ਰੋਡ।
ਰਾਈਟ ਜਾਣਾ ਸੀ।
ਸਿੱਧੇ ਲੈ ਕੇ ਜਾਓ ਗੱਡੀ ਹਰਗੋਬਿੰਦ ਨਗਰ,
ਅੱਛਾ।
ਕਿਉਂਕਿ ਇੱਥੇ ਕਿਸੇ ਨੇ ਰਾਹ ਦੇਣਾ ਨਹੀਂਗਾ, ਗੱਡੀ ਕੱਢਣੀ ਪੈਣੀ ਆ ਆਪਾਂ ਨੂੰ ਇੱਦਾਂ ਹੀ। ਵੇਟ ਕਰੋ। ਅੰਦਾਜ਼ਾ ਲਾ ਲਈਦਾ ਹੁੰਦਾ ਦੂਰੋਂ, ਦੇਖ ਲਈਦਾ ਹੁੰਦਾ ਕਿ ਕਿੱਥੇ ਰਾਹ ਖਾਲੀ ਹੋਣ ਲੱਗਾ।
ਚਲੋ ਥੋੜ੍ਹੀ ਤੋਰੋ ਗੱਡੀ, ਫੇਰ ਰੋਕ ਲਈ ਦੀ ਹੁੰਦੀ ਗੱਡੀ। ਹੌਲੀ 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 ਹੌਲੀ। ਆਹ ਇਹਦਾ ਕਿੱਦਾਂ ਕਾਹਲਾ ਹੋਇਆ। ਚਲੋ ਕੱਟੋ ਇੱਧਰ ਨੂੰ, ਮੂਵ ਕਰੋ, ਕਰੋ ਗੱਡੀ ਹੁਣ ਇੱਧਰ ਨੂੰ। ਮੂਹਰੇ ਦੇਖ ਕੇ ਮੋਟਰਸਾਈਕਲ ਵੀ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਕੱਟੋ ਇੱਧਰ ਨੂੰ ਗੱਡੀ ਹੁਣ। ਚਲੋ ਦੇਖੋ ਗੱਡੀ ਇੱਧਰ ਨੂੰ। ਚਲੋ ਕਰੋ ਸਿੱਧੀ ਬਸ। ਆਪਣੀ ਸਾਈਡ ਨਹੀਂ ਛੱਡਣੀ ਹੁਣ ਤੁਸੀਂ, ਸਾਈਡ ਤੇ ਰੱਖਣੀ ਗੱਡੀ। ਟੋਆ ਗੱਭੇ ਸਾਡੇ ਕੱਢ ਦਈਦਾ ਹੁੰਦਾ ਤੇ ਇੱਥੋਂ ਜਾਂਦਾ ਸੈਂਟਰ ਵਿੱਚੋਂ, ਫੇਰ ਵੀ ਚਲੇ ਗਿਆ ਟਾਇਰ ਆਪਣਾ।
ਕੋਈ ਗੱਲ ਨਹੀਂ।
ਰੇਹ ਛੱਡ ਦਿਓ, ਮੂਹਰੇ ਵੀ ਟੋਆ ਆ। ਅੱਧੇ ਕਲੱਚ ਵਿੱਚੋਂ ਟੋਏ ਨੂੰ ਪਾਰ ਕਰੋ, ਨਹੀਂ ਤਾਂ ਗੱਡੀ ਤੇਜ਼ ਬਹੁਤ ਨਿਕਲਣੀ ਆ। ਚਲੋ ਅੱਧਾ ਕਲੱਚ ਛੱਡੋ, ਜਾਣ ਦਿਓ। ਸਪੀਡ ਦੱਬੋ ਹੁਣ ਮੂਹਰੇ ਦੇਖ ਕੇ। ਇੱਥੇ ਜ਼ਿਆਦਾ ਟ੍ਰੈਫਿਕ ਹੋਣਾ ਹੈ, ਖਿਆਲ ਰੱਖਣਾ ਹੈ, ਕਿਉਂਕਿ ਕਈ ਇੱਧਰੋਂ ਵੀ ਆ ਜਾਂਦੇ, ਕਈ ਇੱਧਰੋਂ ਵੀ ਆ ਜਾਂਦੇ ਆ। ਪਾਈਏ ਦੂਜਾ ਗੇਅਰ, ਹੋ ਜੂ ਕੰਟਰੋਲ?
ਹਾਂਜੀ।
ਪਾਓ ਫੇਰ ਗੇਅਰ ਦੂਜਾ। ਚਲੋ ਛੱਡੋ ਕਲੱਚ। ਸਿੱਧੀ ਰੱਖਣੀ ਗੱਡੀ ਯਾਰ। ਜੇ ਕੋਈ ਮੂਹਰੇ ਆਣ ਕੇ ਕੋਈ ਬ੍ਰੇਕ ਲਾਉਂਦਾ ਆ, ਗੱਡੀ ਉੱਥੇ ਸਟਾਪ ਕਰਨੀ ਪੈਣੀ ਹੈ ਜੇ ਅਗਲਾ ਰੁਕਦਾ ਕੋਈ। ਉਹਨੇ ਇੰਡੀਕੇਟਰ ਲਾਇਆ ਲੱਗਦਾ ਤਾਂ ਉੱਤੇ ਲੱਗਾ ਆ, ਖਿਆਲ ਨਾਲ ਉਹਨਾਂ ਤੇ ਫਾਸਲਾ ਬਣਾ ਕੇ ਰੱਖਣਾ। ਦੇਖ ਕੇ ਓਵਰਟੇਕ ਕਰਨਾ। ਕਲੱਚ ਦੱਬੋ, ਹੌਲੀ ਹੋ ਗਿਆ, ਹੌਲੀ ਕਰੋ, ਬ੍ਰੇਕ ਛੱਡ ਦਿਓ, ਅੱਧਾ ਕਲੱਚ ਛੱਡੋ। ਮੂਹਰੇ ਗੱਡੀ ਦੇਖ ਕੇ ਰੁਕ ਜਾਓ, ਰੁਕ ਜਾਓ। ਇਹ ਇੱਦਾਂ ਹੀ ਚੜ੍ਹਦੇ ਰਹਿੰਦੇ ਹੁੰਦੇ, ਦੇਖਣਾ ਆ ਜੇ ਅਗਲਾ ਨਹੀਂ ਰੁਕਦਾ, ਆਪਣੀ ਗੱਡੀ ਤੁਸੀਂ ਹੌਲੀ ਕਰ ਲੈਣੀ ਹੈ ਜਾਂ ਸਟਾਪ ਕਰ ਲੈਣੀ ਹੈ। ਹੁਣ ਕਈ ਦੇਖਦੇ ਦੁਖਦੇ ਇੱਦਾਂ ਹੀ ਆ। ਰੇਹ ਛੱਡ ਦਿਓ, ਲੈਫਟ ਇੰਡੀਕੇਟਰ ਲਾਓ, ਸ਼ੀਸ਼ਾ ਚੈੱਕ ਕਰੋ, ਇੱਧਰੋਂ ਰੋਡ ਖਾਲੀ ਆ, ਇੱਧਰੋਂ ਆਪਾਂ ਗੱਡੀ ਕੱਟਣੀ ਹੈ ਲੈਫਟ। ਕਲੱਚ ਫੁੱਲ ਦੱਬੋ, ਫੁੱਲ ਕਲੱਚ। ਚਲੋ ਕੱਟ ਦਿਓ, ਕੱਟ ਦਿਓ, ਕੱਟ ਦਿਓ। ਕਲੱਚ ਨਾ ਛੱਡਿਓ ਹਜੇ, ਕਲੱਚ ਨਾ ਛੱਡਿਓ। ਬ੍ਰੇਕ ਲਾਓ, ਪਹਿਲਾ ਗੇਅਰ ਪਾਓ, ਮਿੰਟ ਮਾਰੋ। ਚਲੋ ਇੱਧਰ ਨੂੰ ਮਾੜੀ ਗੱਡੀ ਕਰੋ। ਅਰੇ ਹੋ ਜਾ, ਮੂਹਰੇ ਮੂਹਰੇ ਘੁੰਮੀ ਜਾਂਦਾ। ਚਲੋ ਤੋਰੋ ਗੱਡੀ ਹੁਣ। ਉਹ ਵੀ ਬੈਕ ਲਾਉਂਦਾ ਗੱਡੀ ਇੱਧਰ ਵੀ ਦੇਖ ਕੇ। ਖਾਲੀ ਰੋਡ।
ਹਾਂਜੀ ਹਾਂਜੀ।
ਚਲੋ ਫਿਰ ਡਿੱਪਰ ਯੂਜ਼ ਕਰ ਲਈਦੀ ਹੁੰਦੀ ਹੈ।
ਹਾਂਜੀ।
ਕਰੋ ਇੱਧਰ ਨੂੰ ਗੱਡੀ ਹੁਣ, ਮੂਵ ਕਰੋ ਇਹਦਾ ਨਾਲ ਮੂਵ ਸਿੱਧੀ। ਚਲੋ ਡਿੱਪਰ ਪਤਾ ਕਿੱਥੋਂ ਯੂਜ਼ ਹੋਣੀ ਉੱਦਾਂ?
ਹਾਂਜੀ ਹਾਂਜੀ।
ਬਸ ਠੀਕ ਆ। ਉਹਦਾ ਮੂਹਰੇ ਮੋਟਰਸਾਈਕਲ ਆਉਂਦਾ ਸੀਗਾ, ਫਿਰ ਉਹਨਾਂ ਦਾ ਡਿੱਪਰ ਯੂਜ਼ ਕਰ ਲਈ ਹੁੰਦੀ, ਇਹ ਅਗਲਾ ਹੌਲੀ ਹੋ ਜਾਵੇ, ਪਹਿਲਾਂ ਆਪਾਂ ਨੂੰ ਰਾਹ ਦੇ ਦੇਵੇ, ਆਪਾਂ ਨਿਕਲ ਜਾਈਏ।